ਦੋਸਤੋ, ਇੱਕ ਜੋ ਕੱਦੂ ਤੋਰੀਆਂ ਦੀਆਂ ਵੇਲਾਂ ਹੁੰਦੀਆਂ ਨੇਗੀਆਂ, ਉਹਦੇ 'ਚ ਦੇਖੋ ਫਲ ਮੱਚ ਕੇ ਡਿੱਗ ਪੈਂਦਾ ਹੈਗਾ। ਆਹ ਦੇਖੋ, ਇਹ ਟੁੱਟ ਕੇ ਬਸ ਇੰਨਾ ਕੁ ਹੋ ਕੇ ਡਿੱਗ ਪਊਗਾ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈਗੀ। ਕੱਦੂ ਹੋ ਗਿਆ, ਤੋਰੀਆਂ ਹੋ ਗਈਆਂ, ਭਿੰਡੀਆਂ ਹੋ ਗਈਆਂ। ਅੱਜ ਆਪਾਂ ਇਹਦਾ ਪੱਕਾ ਹੱਲ ਲੈ ਕੇ ਆਏਂਗੇ। ਜਿਵੇਂ ਆਹ ਤੇਲਾ ਹੋ ਗਿਆ ਇਹਦੇ ਉੱਤੇ, ਬਦਾਮਾਂ ਦੇ ਬੂਟੇ ਤੇ, ਆੜੂਆਂ ਦੇ ਬੂਟੇ ਤੇ, ਆਲੂ ਬੁਖਾਰੇ ਤੇ, ਇਹਦਾ ਆਪਾਂ ਪੱਕਾ ਇਲਾਜ ਲੈ ਕੇ ਆਏਂਗੇ। ਆਹ ਵਾਲੀਆਂ ਦਵਾਈਆਂ ਲੈ ਕੇ ਆਏ ਹਾਂ। ਇਹ ਬਾਹਲਾ ਜ਼ਿਆਦਾ ਨੁਕਸਾਨ ਵੀ ਨਹੀਂ ਕਰਦੀਆਂ। ਇੱਕ ਤਾਂ ਹੈਗੀ ਐਮ ਪੰਤਾਲੀ ਧਾਨੁਕਾ ਦੀ, ਇੱਕ ਹੈਗੀ ਪੇਜਰ। ਇਹ ਪੇਜਰ ਪੱਚੀ ਗ੍ਰਾਮ ਵੀਹ ਲੀਟਰ 'ਚ ਪਾ ਕੇ ਮਿਲਾਉਣਾ ਗਾ, ਅਤੇ ਜਿਹੜਾ ਧਾਨੁਕਾ ਦਾ ਐਮ ਪੰਤਾਲੀ ਦਵਾਈ ਹੈਗੀ, ਇਹ ਸੌ ਗ੍ਰਾਮ ਚਾਲੀ ਲੀਟਰ 'ਚ ਪਾ ਕੇ ਮਿਲਾਉਣੀ ਹੈਗੀ। ਫਿਰ ਉੱਤੇ ਸਪਰੇਅ ਕਰ ਦਿਓ, ਅਤੇ ਜੋ ਬੂਟੇ ਨੇਗੇ ਜਿਵੇਂ ਕੱਦੂ ਤੋਰੀਆਂ ਦੇ ਹੋ ਗਏ, ਉਹਦੇ ਨਾਲ ਐ ਮਿੱਟੀ ਲਾ ਦਿਓ, ਪਾਣੀ ਥੋੜ੍ਹਾ ਜਿਹਾ ਘੱਟ ਕਰ ਦਿਓ, ਫਿਰ ਇਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਜੀ। ਜਿਵੇਂ ਟਮਾਟਰ ਦੇ ਬੂਟੇ ਹੋ ਗਏ, ਆਹ ਦੇਖੋ ਟਮਾਟਰ ਦਾ ਠੁੱਠੀ ਰੋਗ ਹੋ ਗਿਆ, ਆਹ ਦੇਖੋ ਐਂ ਮਿਰਚਾਂ 'ਤੇ ਹੁੰਦਾ ਠੁੱਠੀ ਰੋਗ, ਇਹਨਾਂ ਦਾ ਸਪਰੇਅ ਕਰ ਦਿਓ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਨਾਂ ਦਾ। ਅਤੇ ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋਗੇ, ਅਸੀਂ ਧਾਨੁਕਾ ਕੰਪਨੀ ਲੈ ਕੇ ਆਏ ਹੈਗੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।